ਇਹਨਾਂ ਨੂੰ ਦੁਖੀ ਨਹੀਂ ਕੀਤਾ ਜਾ ਸਕਦਾ। ਤੱਤੀ ਤਵੀ ਤੇ ਬੈਠੇ ਨੇ ਔਰ ਸ਼ੁਕਰਾਨੇ ਦੇ ਚ ਬੈਠੇ ਨੇ। ਧੰਨ Guru Arjan Dev Ji ਮਹਾਰਾਜ ਦੁੱਖ ਪੀੜਾ ਦਰਦ ਤੋਂ ਉੱਪਰ ਉੱਠ ਗਏ। ਜਾਂ ਤੇ ਮਨੁੱਖ ਬੇਹੋਸ਼ ਹੋ ਜਾਏ, ਬੇਹੋਸ਼ ਮਨੁੱਖ ਨੂੰ ਅੱਗ ਦੇ ਚ ਬਿਠਾ ਦੋ ਕਿ ਉਹ ਹੈ ਹੀ ਬੇਹੋਸ਼, ਉਬਲਦੀ ਦੇਗ ਦੇ ਚ ਪਾ ਲਓ, ਉਹਨੂੰ ਕੁਝ ਵੀ ਨਹੀਂ ਹੋਵੇਗਾ, ਨਾ ਰੋਵੇਗਾ ਨਾ ਚਿੱਲਾਏਗਾ, ਕਿਉਂਕਿ ਬੇਹੋਸ਼ ਪਿਆ, ਉਹਨੂੰ ਬੇਹੋਸ਼ੀ ਦਾ ਇੰਜੈਕਸ਼ਨ ਦੇ ਦਿੱਤਾ ਗਿਆ। ਇੱਕ ਪੀੜਾ ਤੋਂ ਥੱਲੇ ਚਲਾ ਜਾਂਦਾ ਹੈ, ਬੇਹੋਸ਼ ਹੋ ਜਾਂਦਾ ਹੈ, ਉਹਨੂੰ ਪੀੜਾ ਦੁਖੀ ਨਹੀਂ ਕਰਦੀ, ਪਰ ਉਹ ਬੇਹੋਸ਼ ਹੋ ਜਾਂਦਾ ਹੈ, ਪੱਥਰ ਦੀ ਤਰ੍ਹਾਂ ਹੋ ਜਾਂਦਾ ਹੈ। ਇੱਕ ਆਪਣੀ ਚੇਤਨਾ ਨੂੰ ਇਤਨਾ ਉੱਪਰ ਕਰ ਲੈਂਦਾ ਹੈ, ਪਰਮਾਤਮਾ ਦੀ ਤਰ੍ਹਾਂ ਹੋ ਜਾਂਦਾ ਹੈ, ਉਹਨੂੰ ਵੀ ਪੀੜਾ ਨਹੀਂ ਸਤਾਉਂਦੀ, ਉਹਨੂੰ ਵੀ ਦੁੱਖ ਨਹੀਂ ਸਤਾਉਂਦਾ।